ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਵੱਲੋਂ ਵਰੋਸਾਈ ਦਮਦਮੀ ਟਕਸਾਲ, ਜੋ ਸਿੱਖ ਕੌਮ ਦੀ ਮਹਾਨ ਜਥੇਬੰਦੀ ਹੈ, ਉਸ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਮਹਾਂਪੁਰਖਾਂ ਦਾ ਜੀਵਨ ਬੜਾ ਵੱਡਾ ਸੀ, ਜਿਨ੍ਹਾਂ ਦਾ ਨਾਮ ਜ਼ਬਾਨ ਤੇ ਆਉਂਦਿਆਂ ਮਨ ਵਿੱਚ ਇਹ ਖਿਆਲ ਜ਼ਰੂਰ ਪੈਦਾ ਹੁੰਦਾ ਹੈ ਕਿ ਉਹਨਾਂ ਮਹਾਂਪੁਰਸ਼ਾਂ ਦਾ ਅਭਿਆਸ ਕਿੰਨਾ ਕੁ ਹੋਵੇਗਾ, ਉਹਨਾਂ ਦੀ ਬੰਦਗੀ ਕਿੰਨੀ ਕੁ ਹੋਵੇਗੀ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਅੱਠੇ ਪਹਿਰ ਇਕ ਤੈ ਲਿਵੈ ਮਨੇਨ ਹੁਕਮ ਅਪਾਰ, ਜਨ ਨਾਨਕ ਮੰਗੈ ਦਾਨ ਇਕ ਦੇਹੁ ਦਰਸ ਮਨ ਪਿਆਰ। ਉਹ ਰੋਜ਼ਾਨਾ ਨਿਤਨੇਮ ਜਿਹੜਾ ਕਰਦੇ ਸਨ, ਉਹਨਾਂ ਦੇ ਵਿੱਚ ਪੰਜ ਗ੍ਰੰਥੀ ਦਾ ਨਿਤਨੇਮ ਵੀ ਸੀ। ਇਕਵੰਜਾ ਅੰਗ ਸਹਿਜ ਪਾਠ ਰੋਜ਼ਾਨਾ ਕਰਦੇ ਸਨ। ਇੱਕ ਸੌ ਇੱਕ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕਰਦੇ ਸਨ। ਸੋ ਇਹ ਨੇਮ ਨਿਭਾਉਂਦਿਆਂ ਕਈ ਵਾਰ ਵੀਹ ਘੰਟੇ ਤੋਂ ਵੱਧ ਸਮਾਂ ਉਹਨਾਂ ਨੂੰ ਲੱਗ ਜਾਂਦਾ ਸੀ ਨਿਤਨੇਮ ਕਰਦਿਆਂ। ਬਾਕੀ ਚੌਵੀ ਘੰਟਿਆਂ ਵਿੱਚੋਂ ਜਿਹੜੇ ਤਿੰਨ ਜਾਂ ਚਾਰ ਘੰਟੇ ਬਚਦੇ, ਉਹਨਾਂ ਵਿੱਚ ਹੀ ਉਹ ਵਿਸ਼ਰਾਮ ਕਰਦੇ ਤੇ ਇਸ਼ਨਾਨ ਕਰਦੇ ਸਨ। ਲੋੜ ਪੈਣ ਤੇ ਕਿਸੇ ਨਾਲ ਗੱਲਬਾਤ ਕਰਦੇ, ਪ੍ਰਸ਼ਾਦਾ ਆਦਿ ਛਕਣਾ। ਉਹ ਘੱਟ ਸੌਂਦੇ ਸਨ ਤੇ ਘੱਟ ਖਾਂਦੇ ਸਨ। ਅਲਪ ਆਹਾਰ ਸੁਲਪਸ਼ੀ ਨਿੰਦਰਾ। ਉਹ ਬਹੁਤ ਘੱਟ ਛਕਦੇ ਤੇ ਬਹੁਤ ਘੱਟ ਖਾਂਦੇ ਤੇ ਬਹੁਤ ਘੱਟ ਬੋਲਦੇ। ਸੋ ਇਸ ਉਪਰੰਤ ਭਾਈ ਜਰਨੈਲ ਸਿੰਘ ਜੀ ਦੇ ਮਨ ਵਿੱਚ ਖਿਆਲ ਪੈਦਾ ਹੋਇਆ, ਇੰਨਾ ਅਭਿਆਸ ਕਰਨ ਦੇ ਬਾਵਜੂਦ ਇੱਕ ਦਿਨ ਉਹਨਾਂ ਦੇ ਮਨ ਵਿੱਚ ਖਿਆਲ ਪੈਦਾ ਹੋਇਆ, ਇਹ ਮਨ ਵਿੱਚ ਉਮਾਹ ਪੈਦਾ ਹੋਇਆ ਕਿ ਸਾਨੂੰ ਇਸ ਤੋਂ ਵੱਧ ਵੀ ਅਭਿਆਸ ਕਰਨਾ ਚਾਹੀਦਾ ਹੈ, ਇਸ ਤੋਂ ਵੱਧ ਹੋਰ ਨਿਤਨੇਮ ਸਿਮਰਨ ਭਜਨ ਜਿਹੜਾ ਹੈ ਉਹ ਸਿਮਰਨ ਅਭਿਆਸ ਕਰਨਾ ਚਾਹੀਦਾ ਹੈ। ਫਿਰ ਉਹਨਾਂ ਨੇ ਉੱਨੀ ਸੌ ਸਤਾਹਠ ਦੇ ਵਿੱਚ ਵਿਸ਼ੇਸ਼ ਤੌਰ ਤੇ ਸਿਮਰਨ ਕਰਨ ਦਾ ਮਨ ਬਣਾਇਆ। ਘਰ ਦੇ ਵਿੱਚ ਹੀ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਪ੍ਰਬੰਧ ਕੀਤਾ। ਘਰ ਦੇ ਮੈਂਬਰਾਂ ਨੂੰ ਦੱਸ ਦਿੱਤਾ ਕਿ ਮੈਂ ਚਾਲੀ ਪੰਤਾਲੀ ਦਿਨ ਇਸ ਕਮਰੇ ਦੇ ਵਿੱਚ ਰਹਿ ਕੇ ਵਾਹਿਗੁਰੂ ਮੰਤਰ ਤੇ ਮੂਲ ਮੰਤਰ ਦਾ ਅਭਿਆਸ ਕਰਨਾ ਹੈ। ਕੋਈ ਵੀ ਮੈਨੂੰ ਮਿਲਣ ਲਈ ਆਵੇ ਤਾਂ ਮਨਾ ਕਰ ਦੇਣਾ। ਕੇਵਲ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਆਉਣ ਤਾਂ ਉਹਨਾਂ ਨੂੰ ਜੀ ਆਇਆਂ, ਕਿਉਂਕਿ ਉਸ ਸਮੇਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਗੜਵਈ ਦੀ ਸੇਵਾ ਨਿਭਾ ਰਹੇ ਸਨ।
ਇਹ ਵੀ ਦੱਸ ਦਿੱਤਾ ਕਿ ਜੇਕਰ ਆਉਣ ਤਾਂ ਇੱਕ ਪਰਚੀ ਉੱਪਰ ਲਿਖ ਕੇ ਦਰਵਾਜ਼ੇ ਦੇ ਥੱਲੇ ਦੀ ਅੰਦਰ ਜਿਹੜਾ ਰੱਖ ਦੇਣਾ। ਇਸ ਦੇ ਨਾਲ ਹੀ ਉਹਨਾਂ ਨੇ ਰੋਜ਼ਾਨਾ ਖਾਣੇ ਦੇ ਪ੍ਰਬੰਧ ਲਈ ਵੀ ਕਿਸੇ ਤਰ੍ਹਾਂ ਇਸੇ ਤਰ੍ਹਾਂ ਹੀ ਕੀਤਾ ਕਿ ਦਰਵਾਜ਼ਾ ਬੰਦ ਕਰਕੇ ਉਸ ਦੇ ਬਾਹਰ ਇੱਕ ਖੱਦਰ ਦਾ ਖੇਸ ਬੰਨ੍ਹ ਦਿੱਤਾ। ਸਮਝਾਇਆ ਕਿ ਇਸ ਪਰਦੇ ਦੇ ਅੰਦਰ ਖਾਣਾ ਰੱਖ ਦੇਣਾ ਹੈ, ਉਹ ਵੀ ਚੌਵੀ ਘੰਟਿਆਂ ਵਿੱਚ ਸ਼ਾਮ ਨੂੰ ਸਿਰਫ ਇੱਕ ਵਾਰ। ਸਵੇਰ ਵੇਲੇ ਦੁੱਧ ਹੀ ਛਕਦੇ ਸਨ। ਸਵੇਰ ਵੇਲੇ ਦੁੱਧ ਦੀ ਗਵੜੀ ਜਦੋਂ ਰੱਖ ਦੇਣੀ, ਉਹ ਛਕ ਲੈਣੀ। ਇਸ ਤੋਂ ਇਲਾਵਾ ਉਹਨਾਂ ਨੇ ਆਪਣੇ ਵਰਤਣ ਲਈ ਸਰ੍ਹੋਂ ਦੇ ਤੇਲ ਦਾ ਇੱਕ ਪੀਪਾ ਤੇ ਰੂੰ ਦੇ ਗੋਹੜੇ ਬਣਾ ਕੇ ਰੱਖੇ ਹੋਏ ਸਨ। ਉਹਨਾਂ ਨਿਯਮ ਬਣਾਇਆ ਕਿ ਰੋਜ਼ਾਨਾ ਬਾਈ ਜਾਂ ਤੇਈ ਘੰਟੇ ਦਾ ਸਮਾਂ ਲਗਾ ਕੇ ਸਿਮਰਨ ਕਰਨਾ। ਸਿਰਫ ਇੱਕ ਘੰਟਾ ਇਸ਼ਨਾਨ ਤੇ ਵਿਸ਼ਰਾਮ ਕਰਨ ਲਈ ਉਹਨਾਂ ਨੇ ਰੱਖਿਆ ਸੀ ਉਸ ਵਕਤ। ਇਸ ਤਰ੍ਹਾਂ ਕਰਦਿਆਂ ਜਦ ਇੱਕ ਮਹੀਨਾ ਬੀਤ ਗਿਆ ਤਾਂ ਉਹਨਾਂ ਨੇ ਸਰ੍ਹੋਂ ਦੇ ਤੇਲ ਵਾਲਾ ਖਾਲੀ ਪੀਪਾ ਬਾਹਰ ਰੱਖ ਦਿੱਤਾ। ਪਰਿਵਾਰ ਵਾਲਿਆਂ ਨੇ ਉਸ ਵਿੱਚ ਹੋਰ ਤੇਲ ਭਰ ਕੇ ਉੱਥੇ ਹੀ ਰੱਖ ਦਿੱਤਾ, ਕਿਉਂਕਿ ਜੋ ਰੂੰ ਦੇ ਗੋਹੜੇ ਬਣਾਏ ਹੋਏ ਸਨ ਉਹਨਾਂ ਨੂੰ ਬਦਲ-ਬਦਲ ਕੇ ਤੇਲ ਵਿੱਚ ਡੁਬੋ ਕੇ ਆਪਣੇ ਸਿਰ ਉੱਪਰ ਰੱਖ ਲੈਂਦੇ ਸਨ ਤੇ ਬਿਲਕੁਲ ਹਲਕਾ ਜਿਹਾ ਪਰਨਾ ਉੱਪਰ ਦੀ ਬੰਨ੍ਹ ਲੈਂਦੇ ਸਨ, ਬੰਨ੍ਹ ਲੈਂਦੇ ਸਨ, ਸਜਾ ਲੈਂਦੇ ਸਨ। ਸਿਮਰਨ ਕਰਦਿਆਂ ਜਾਗਦੇ ਰਹਿੰਦਿਆਂ ਸਰੀਰਕ ਖੁਸ਼ਕੀ ਵੀ ਇੰਨੀ ਵੱਧ ਚੁੱਕੀ ਸੀ ਕਿ ਸਿਰ ਵਿੱਚ ਰੱਖਿਆ ਹੋਇਆ ਸਰ੍ਹੋਂ ਦੇ ਤੇਲ ਵਾਲਾ ਗੋਹੜਾ ਵੀ ਖੁਸ਼ਕ ਹੋ ਜਾਂਦਾ ਸੀ, ਜਿਸ ਨੂੰ ਦੁਬਾਰਾ ਬਦਲਣਾ ਪੈਂਦਾ ਸੀ। ਕਈ ਵਾਰ ਖਾਣੇ ਦਾ ਭੋਜਨ ਵੀ ਇਸੇ ਤਰ੍ਹਾਂ ਵਾਪਸ ਕਰ ਦਿੰਦੇ ਸਨ। ਇਸ ਤਰ੍ਹਾਂ ਚੱਲਦਿਆਂ ਟਕਸਾਲ ਦੇ ਸਿੰਘ ਭਾਈ ਰਣਧੀਰ ਸਿੰਘ ਫੌਜੀ ਮਿਲਣ ਵਾਸਤੇ ਇੱਕ ਦਿਨ ਆਪ ਜੀ ਨੂੰ ਆਏ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਭਾਈ ਜਰਨੈਲ ਸਿੰਘ ਨੇ ਕਿਸੇ ਨੂੰ ਵੀ ਮਿਲਣੋਂ ਮਨ੍ਹਾ ਕੀਤਾ ਹੋਇਆ ਹੈ। ਜਦ ਚਾਲੀ ਦਿਨ ਬੀਤ ਗਏ ਤਦ ਵੀ ਉਹਨਾਂ ਨੇ ਆਪਣਾ ਸਿਮਰਨ ਉਸੇ ਤਰ੍ਹਾਂ ਰੱਖਿਆ। ਘਰ ਦੇ ਮੈਂਬਰ ਉਡੀਕ ਕਰਨ ਲੱਗੇ ਕਿ ਸ਼ਾਇਦ ਚਾਲੀ ਦਿਨ ਹੀ ਇਹ ਵਿਸ਼ੇਸ਼ ਸਿਮਰਨ ਰੱਖਿਆ ਹੈ, ਪਰ ਯਾਦ ਰਹੇ ਕਿ ਉਹਨਾਂ ਨੇ ਕਦੇ ਵੀ ਚਾਲੀ ਦਿਨਾਂ ਦਾ ਚਲੀਸਾ ਨਹੀਂ ਸੀ ਰੱਖਿਆ। ਅਖੀਰ ਪੰਤਾਲੀਵੇਂ ਦਿਨ ਜਦੋਂ ਪੰਤਾਲੀ ਦਿਨ ਹੋ ਗਏ ਤੇ ਪੰਤਾਲੀਵੇਂ ਦਿਨ ਉਹਨਾਂ ਨੇ ਪਰਚੀ ਤੋਂ ਤੇ ਲਿਖ ਕੇ ਦੱਸਿਆ ਕਿ ਅੱਜ ਗੁਰਦੁਆਰਾ ਸਾਹਿਬ ਵਿਖੇ ਦੇਗ ਤਿਆਰ ਕੀਤੀ ਜਾਵੇ।
ਕਿਉਂਕਿ ਮੈਂ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਅਰਦਾਸ ਕਰਨ ਉਪਰੰਤ ਹੀ ਗੱਲਬਾਤ ਕਰਾਂਗਾ। ਇਸੇ ਤਰ੍ਹਾਂ ਕੀਤਾ ਗਿਆ। ਦੇਗ ਤਿਆਰ ਹੋਈ ਤਾਂ ਦਿਨ ਦੇ ਗਿਆਰਾਂ ਵਜੇ ਲਗਭਗ ਉਹ ਗੁਰਦੁਆਰਾ ਸਾਹਿਬ ਪਹੁੰਚੇ। ਸੰਤ ਜਰਨੈਲ ਸਿੰਘ ਜੀ ਅਰਦਾਸ ਕੀਤੀ, ਹੁਕਮਨਾਮਾ ਲਿਆ, ਦੇਗ ਵਰਤਾਈ। ਸੀਮਤ ਜਿਹੀ ਗੱਲਬਾਤ ਤੋਂ ਬਾਅਦ ਆਪਣੇ ਕਮਰੇ ਵਿੱਚ ਬੈਠ ਗਏ। ਉਸ ਸਮੇਂ ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਸੀ। ਇਹਨਾਂ ਪੰਤਾਲੀ ਦਿਨਾਂ ਦੇ ਵਿੱਚ ਸਰੀਰਕ ਵਜਨ ਵੀ ਕਾਫੀ ਘਟ ਚੁੱਕਾ ਸੀ। ਫਿਰ ਕੁਝ ਦਿਨਾਂ ਬਾਅਦ ਆਪ ਆਮ ਵਾਂਗ ਖੇਤਾਂ ਵਿੱਚ ਜਾਣਾ ਅਤੇ ਪਹਿਲਾਂ ਵਾਂਗ ਹੀ ਆਪਣਾ ਸਾਰਾ ਸਿਮਰਨ ਅਤੇ ਘਰ ਦਾ ਕੰਮਕਾਰ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਜਦ ਉਹਨਾਂ ਨੂੰ ਇਸ ਬਾਰੇ ਪੁੱਛਿਆ ਗਿਆ ਕਿ ਇੰਨੇ ਸਖਤ ਹੱਠ ਨਾਲ ਸਿਮਰਨ ਕਰਦਿਆਂ ਸਰੀਰ ਵਿੱਚ ਕੋਈ ਨੁਕਸ ਪੈ ਸਕਦਾ ਹੈ, ਤਾਂ ਉਹਨਾਂ ਨੇ ਕਿਹਾ ਸੀ, ਕੁਝ ਨਹੀਂ ਹੋਣ ਲੱਗਾ, ਸਗੋਂ ਇਸ ਨਾਲ ਤਾਂ ਸਰੀਰ ਦੀ ਬੈਟਰੀ ਚਾਰਜ ਹੁੰਦੀ ਹੈ। ਫਿਰ ਸਰੀਰ ਦਾ ਕੀ ਭਰੋਸਾ ਹੈ, ਇਸ ਨੇ ਕਿੰਨਾ ਸਾਥ ਨਿਭਾਉਣਾ ਹੈ ਅਤੇ ਕਦੋਂ ਇਸ ਨੇ ਸਾਥ ਛੱਡ ਜਾਣਾ ਹੈ। ਕਹਾਂ ਬਿਸਾਸਾ ਇਸ ਭਾਂਡੇ ਕਾ ਕਿਤਨਕ ਲਾਗੇ ਠਣਕਾ। ਇਸ ਲਈ ਇਸ ਤੋਂ ਪੂਰਾ ਕੰਮ ਲੈਣਾ ਚਾਹੀਦਾ। ਯਾਦ ਰਹੇ ਕਿ ਇਹ ਸਭ ਕੁਝ ਉਹਨਾਂ ਨੇ ਆਨੰਦ ਕਾਰਜ ਤੋਂ ਪਹਿਲਾਂ ਕੀਤਾ। ਇਸ ਵਿਸ਼ੇਸ਼ ਸਿਮਰਨ ਤੋਂ ਬਾਅਦ ਉਹ ਟਕਸਾਲ ਵਿੱਚ ਚਲੇ ਗਏ। ਉੱਥੇ ਬਹੁਤ ਸਾਰੇ ਸਿੰਘਾਂ ਨੂੰ ਇਹਨਾਂ ਵੱਲੋਂ ਕੀਤੇ ਜਾ ਰਹੇ ਸਿਮਰਨ ਬੰਦਗੀ ਬਾਰੇ ਪਤਾ ਲੱਗ ਚੁੱਕਾ ਸੀ। ਇਸੇ ਲਈ ਇਹਨਾਂ ਦੇ ਨਾਮ ਦੇ ਨਾਲ ਅਭਿਆਸੀ ਨਾਮ ਜੁੜ ਗਿਆ। ਭਾਈ ਜਰਨੈਲ ਸਿੰਘ ਅਭਿਆਸੀ ਕਹਿ ਕੇ ਜਥੇ ਦੇ ਸਿੰਘ ਆਪ ਜੀ ਨੂੰ ਸੰਬੋਧਨ ਕਰਦੇ ਸਨ। ਭਾਈ ਜਰਨੈਲ ਸਿੰਘ ਨੇ ਜਥੇ ਦੇ ਹੋਰ ਵੀ ਬਹੁਤ ਸਾਰੇ ਸਿੰਘਾਂ ਨੂੰ ਪ੍ਰੇਰਣਾ ਕੀਤੀ ਕਿ ਨਿਤਨੇਮ, ਸੰਥਿਆ, ਜਥੇ ਦੀਆਂ ਡਿਊਟੀਆਂ ਤੋਂ ਇਲਾਵਾ ਸਾਨੂੰ ਹੋਰ ਵਿਸ਼ੇਸ਼ ਤੌਰ ਤੇ ਵੱਧ ਤੋਂ ਵੱਧ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਕਰਨੇ ਚਾਹੀਦੇ ਹਨ। ਇਸ ਤਰ੍ਹਾਂ ਕਿਸੇ ਸਿੰਘ ਨੂੰ ਗਿਆਰਾਂ, ਕਿਸੇ ਨੂੰ ਇੱਕੀ ਅਤੇ ਕਿਸੇ ਨੂੰ ਇਸ ਤੋਂ ਵੱਧ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਕਰਨ ਲਈ ਪ੍ਰੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।